ਪੰਜਾਬ ਦੇ ਵਿੱਚ ਲਗਾਤਾਰ ਸਕੂਲ ਬੱਸਾਂ ਦੇ ਕਿਹੜੇ ਹਾਦਸੇ ਹੋ ਰਹੇ ਨੇ ਤੇ ਲਗਾਤਾਰ ਜਲੰਧਰ ਦੀ ਗੱਲ ਕਰੀਏ, ਜਲੰਧਰ ਆਈਟੀਓ ਔਰ ਆਰਟੀਓ ਸਾਹਿਬ ਵੱਲੋਂ ਕਿਹੜੇ ਲਗਾਤਾਰ ਅਲੱਗ-ਅਲੱਗ ਸ਼- ਨਾਕੇਬੰਦੀਆਂ ਕਿਹੜੀਆਂ ਕੀਤੀਆਂ ਜਾ ਰਹੀਆਂ, ਉਹਦੇ ਸਬੰਧ ਦੇ ਵਿੱਚ ਅੱਜ ਜਲੰਧਰ ਦੇ ਬੱਸ ਸਟੈਂਡ ਦੇ ਵਿੱਚ ਨਾਕਾ ਲਗਾਇਆ ਗਿਆ ਸੀ ਔਰ ਸਕੂਲਾਂ ਦੇ ਬੈ- ਬੱਸਾਂ ਦੇ ਪੇਪਰ ਚੈੱਕ ਕੀਤੇ ਗਏ ਨੇ ਤੇ ਉੱਥੇ ਬੱਸਾਂ ਦੇ ਵਿੱਚ ਕੀ ਸਹੂਲਤਾਂ ਹੈ, ਉਹਨਾਂ ਲਈ ਚੈਕਿੰਗ ਕੀਤੀ ਗਈ। ਸਾਡੇ ਨਾਲ ਆਰਟੀਓ ਸਾਹਿਬ ਹੈ। ਆਰਟੀਓ ਸਾਹਿਬ, ਅੱਜ ਲਗਾਤਾਰ ਜੋ ਪੰਜਾਬ ਦੇ ਵਿੱਚ ਹਾਦਸੇ ਹੋ ਰਹੇ ਨੇ, ਉਹਦੇ ਕਾਰਨ ਕਿਹੜਾ ਜਲੰਧਰ ਦੇ ਵਿੱਚ ਤੁਹਾਡੇ ਵੱਲੋਂ ਕਿਹੜੀ ਇਹ ਕਿਹੜੀ ਸਟਾਰਟ ਕੀਤੀ ਗਈ ਹੈ?
ਇਹ ਸਕੀਮ ਸਟਾਰਟ ਕੀਤੀ ਹੈ ਸਕੂਲ ਦੀ ਰੂਟੀਨ ਬੱਸਾਂ ਦੀ ਚੈਕਿੰਗ, ਜਿਸ ਦੇ ਵਿੱਚ ਜੋ ਸਕੂਲ ਸੇਫ ਵਾਹਨ ਸਕੀਮ ਦੇ ਵਿੱਚ ਪਾਈਆਂ ਗਈਆਂ ਨੇ ਕਿ ਸਕੂਲ ਬੱਸਾਂ ਵਿੱਚ ਕੀ ਕੀ ਹੋਣਾ ਚਾਹੀਦਾ, ਉਹਦੀ ਫਸਟ ਏਡ ਦੀ ਚੈਕਿੰਗ, ਆਪਣਾ ਸਪੀਡ ਗਵਰਨਰ ਦੀ ਚੈਕਿੰਗ, ਪਲੱਸ ਆਪਣਾ ਕੈਮਰੇ ਦੀ ਚੈਕਿੰਗ, ਯੂਨੀਫਾਰਮ ਦੀ ਚੈਕਿੰਗ ਉਹ ਉਹ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਬੱਚਿਆਂ ਦੀ ਸੇਫਟੀ ਨੂੰ
ਜੀ
ਸੇਫਟੀ ਨੂੰ ਫਾਇਦਾ ਹੋ ਸਕੇ।
ਜੀ।
ਹਾਂਜੀ।
ਗੱਲ ਕਰੀਏ ਕਿੱਦਾਂ ਬੱਚੇ ਸਕੂਲ ਦੇ ਬੱਸਾਂ ਦੇ ਵਿੱਚ ਡਰਾਈਵਰਾਂ ਵੱਲੋਂ ਤੁਹਾਡੇ ਕੋਲੋਂ ਪੇਪਰ, ਤੁਸੀਂ ਪੇਪਰ ਮੰਗਦੇ ਹੋ, ਡਰਾਈਵਰਾਂ ਵੱਲੋਂ ਪੇਪਰ ਨਹੀਂ ਦਿਖਾਏ ਜਾਂਦੇ, ਸਮੇਂ ਖਰਾਬ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਬੱਚੇ ਕਿਹੜੇ ਬੱਸਾਂ ਦੇ ਵਿੱਚ ਬੈਠੇ ਹੁੰਦੇ ਨੇ, ਉਹਨਾਂ ਨੂੰ ਕਿਹੜੇ ਗਰਮੀ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ?
ਸਭ ਤੋਂ ਪਹਿਲਾਂ ਡਰਾਈਵਰਾਂ ਦੀ ਗਲਤੀ ਹੈ ਜਿਹੜੇ ਪੇਪਰ ਨਹੀਂ ਦਿਖਾਉਂਦੇ। ਉਹ ਗੱਡੀ ਤੋਂ ਉਤਰਦੇ ਸਾਰ ਹੀ ਕੰਨ ਨੂੰ ਫੋਨ ਲਾ ਲੈਂਦੇ ਆ ਕਿ ਸਾਡੇ ਜਿਹੜੇ ਟਰਾਂਸਪੋਰਟ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲ ਕਰ ਲਓ ਕਿ ਸਾਡੇ ਕੋਲ ਪੇਪਰ ਪ੍ਰੋਵਾਈਡ ਨਹੀਂ ਹੈਗੇ।
ਜੀ ਜੀ
ਇਸ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਆਪਣੇ ਪੇਪਰ ਗੱਡੀ ਵਿੱਚ ਰੱਖਣ, ਚਾਹੇ ਫੋਟੋਕਾਪੀ ਰੱਖਣ, ਜਿਸ ਕਰਕੇ ਇਹਨਾਂ ਨੂੰ ਜਲਦੀ ਫ੍ਰੀ ਕਰਕੇ ਭੇਜਿਆ ਜਾ ਸਕੇ, ਤਾਂ ਜੋ ਬੱਚੇ ਹਰਾਸਮੈਂਟ ਨਾ ਹੋਣ।
ਜੀ। ਦੇਖਿਆ ਜਾਂਦਾ ਲਗਾਤਾਰ ਪੰਜਾਬ ਦੇ ਵਿੱਚ ਹਾਦਸੇ ਕਿਹੜੇ ਹੋ ਰਹੇ ਨੇ, ਉਹਨੂੰ ਰੋਕਣ ਲਈ ਤੁਹਾਡੇ ਵੱਲੋਂ ਲਗਾਤਾਰ ਕਿਹੜੀਆਂ ਬੱਸਾਂ ਦੇ ਇਹ ਸਕੂਲਾਂ ਦੇ ਵਿੱਚ ਜਾ ਕੇ ਅਵੇਅਰਨੈਸ ਕੀਤੀ ਜਾਂਦੀ ਹੈਗੀ ਹੈ, ਫਿਰ ਵੀ ਕਿਹੜੇ ਬ- ਡਰਾਈਵਰਾਂ ਵੱਲੋਂ ਕਿਹੜੇ ਇਸ ਦੇ ਉੱਤੇ ਅ, ਜੋ ਹੈ ਉਸ ਨੂੰ ਗ- ਬੱਸਾਂ ਕਿਹੜੀਆਂ ਰੋ- ਗਲਤ ਕਿਹੜੇ ਰੂਟ ਦੇ ਨਾਲ ਚਲਾਈਆਂ ਜਾਂਦੀਆਂ ਹੈਗੀਆਂ?
ਇਹਨਾਂ ਨੂੰ ਪ੍ਰੋਪਰ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ ਸਾਰੇ ਸਕੂਲ ਦਿਆਂ ਨੂੰ, ਤਾਂ ਵੀ ਇਹ ਸਕੂਲ ਵਾਲੇ ਨਹੀਂ ਮਤਲਬ ਜੋ ਹੈਗੇ ਆਪਣੇ ਰੂਲ ਫੋਲੋ ਨਹੀਂ ਕਰਦੇ ਹੈਗੇ।
ਜੀ ਜੀ
ਆਹ ਤੁਹਾਡੇ ਸਾਹਮਣੇ ਇੱਕ ਸਕੂਲ ਬੱਸ ਰੁਕੀ ਹੈ, ਆਹ ਦੇਖੋ, ਨਾ ਇਹਦੇ ਵਿੱਚ ਫਰੰਟ ਦੇ ਉੱਤੇ ਸਕੂਲ ਦਾ ਨਾਮ ਹੈ, ਠੀਕ ਹੈ, ਨਾ ਮੂਹਰੇ ਨੰਬਰ ਪਲੇਟ ਹੈ।
ਜੀ
ਤੁਸੀਂ ਇਹ ਵੀ ਦੇਖੋ, ਚਾਹੇ ਬੱਸ ਨਵੀਂ ਹੈ, ਨੰਬਰ ਪਲੇਟ ਵੀ ਨਹੀਂ ਹੈਗੀ ਮੂਹਰੇ।
ਜੀ।
ਅਪਲਾਈਡ ਟੈਂਪਰੇਰੀ ਨੰਬਰ ਹੀ ਨਹੀਂ ਹੈਗਾ, ਅਪਲਾਈਡ ਫੋਰ ਤਾਂ ਹੈ ਹੀ ਨਹੀਂ ਅੱਜ ਕੱਲ੍ਹ।
ਇੱਦਾਂ ਫਿਰ ਇਹ ਸਕੂਲ ਵਾਲਿਆਂ ਦੇ ਉੱਤੇ ਕਿਹੜੇ ਪ੍ਰਾਈਵੇਟ ਸਕੂਲ ਅਦਾਰੇ ਹੈਗੇ ਆ, ਕਿਉਂ ਨਹੀਂ ਇਹ ਕਾਨੂੰਨ ਨੂੰ ਕਿਹੜਾ ਫੋਲੋ ਕੀਤਾ ਜਾਂਦਾ? ਕਿਉਂ ਕਾਨੂੰਨ ਦੀਆਂ ਕਿਹੜੀਆਂ ਧੱਜੀਆਂ ਉਡਾਈਆਂ ਜਾਂਦੀਆਂ ਹੈਗੀਆਂ?
ਸਕੂਲ ਵਾਲੇ ਇਹਨਾਂ ਰੂਲਸ ਨੂੰ ਪ੍ਰੋਪਰ ਕੁਛ ਆਪਣਾ ਸਮਝਦੇ ਹੀ ਨਹੀਂ ਹੈਗੇ।
ਜੀ।
ਉਹ ਤਾਂ ਕਿ ਉਹਨਾਂ ਸੋਚਦੇ ਕਿ ਅਸੀਂ ਸਕੂਲ ਚਲਾ ਰਹੇ ਨੇ, ਅਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਚਲਾਈਏ, ਸਾਡਾ ਹੀ ਹੱਕ ਹੈ ਇਹਨਾਂ 'ਤੇ।
ਜੀ।
ਅਸੀਂ ਰੂਲਸ ਫੋਲੋ ਕਰੀਏ ਨਾ ਕਰੀਏ, ਗੱਡੀ ਦੇ ਉੱਤੇ ਨੰਬਰ ਪਲੇਟ ਲਿਖਿਆ ਹੋਵੇ ਤਾਂ ਵੀ ਨਹੀਂ ਪਰਵਾਹ ਕਰਦੇ, ਸਕੂਲ ਦਾ ਨਾਮ ਲਿਖਿਆ ਹੋਵੇ ਉਹ ਵੀ ਉਹਨਾਂ ਨੂੰ ਸੋਚ ਨਹੀਂ ਹੈਗੀ ਅਸੀਂ ਨਾਮ ਲਿਖਣਾ ਕਿ ਨਹੀਂ ਲਿਖਣਾ।
ਸਰਕਾਰ ਵੱਲੋਂ ਜੋ ਹਦਾਇਤਾਂ ਦਿੱਤੀਆਂ ਗਈਆਂ, ਬੱਸਾਂ ਦੇ ਵਿੱਚ ਕੈਮਰੇ ਲਗਾਏ ਜਾਣ, ਮੈਡੀਕਲ ਸਹੂਲਤਾਂ ਦਿੱਤੀਆਂ ਜਾਣ, ਫਾਇਰ ਦੀਆਂ ਮਸ਼ੀਨਾਂ, ਕਿਆ ਤੁਸੀਂ ਤੁਹਾਡੇ ਵੱਲੋਂ ਬੱਸਾਂ ਦੀ ਚੈਕਿੰਗ ਕੀਤੀ, ਕਿਆ ਸਾਰੀ ਬੱਸਾਂ ਦੇ ਵਿੱਚ ਮ- ਮਿਲਿਆ?
ਇਸ ਰਿਗਾਰਡਿੰਗ ਜੋ ਸਰਕਾਰ ਦੀ ਹਦਾ- ਹਦਾਇਤਾਂ ਨੇ, ਉਹ ਜਿਸ ਬੱਸ ਦੇ ਵਿੱਚ ਨਹੀਂ ਪ੍ਰੋਵਾਈਡ ਹੁੰਦੀ ਜਾਂ ਉਪਲਬਧ ਨਹੀਂ ਹੁੰਦੀ ਮੌਕੇ 'ਤੇ, ਤਾਂ ਅਸੀਂ ਉਹਨਾਂ ਦਾ ਉਸ ਉਸੀ ਟਾਈਮ ਮੌਕੇ 'ਤੇ ਚਲਾਨ ਕੱਟ ਕੇ ਉਹਨਾਂ ਨੂੰ ਦੇ ਦਿੰਦੇ ਹਾਂ। ਜੇ ਫਸਟ ਏਡ ਨਹੀਂ ਹੈਗਾ, ਫਸਟ ਏਡ ਦਾ ਚਲਾਨ ਕਰ ਦਿੰਦੇ ਹਾਂ। ਜੇ ਸਪੀਡ ਗਵਰਨਰ ਨਹੀਂ ਹੈ, ਉਹਦਾ ਚਲਾਨ ਕਰ ਦਿੰਦੇ ਹਾਂ। ਉਹ ਅਸੀਂ ਚੈੱਕ ਕਰ ਲੈਂਦੇ ਹਾਂ ਕਿ ਕਿ ਕਿਹੜੀ ਉਸਦੇ ਵਿੱਚ ਸਹੂਲਤ ਨਹੀਂ ਹੈਗੀ, ਉਸ ਦੇ ਰਿਗਾਰਡਿੰਗ ਅਸੀਂ ਚਲਾਨ ਕਰਕੇ ਦੇ ਦਿੰਦੇ ਹਾਂ।
ਤੇ ਹੁਣ ਕਿੰਨੇ ਹੁਣ ਤੱਕ ਚਲਾਨ ਤੁਹਾਡੇ ਵੱਲੋਂ ਕੱਟੇ ਗਏ ਨੇ ਤੇ ਕਿੰਨਿਆਂ ਨੂੰ ਛੱਡਿਆ ਗਿਆ?
ਹੁਣ ਤੱਕ ਦੇ ਘੱਟ- ਪੰਜ ਚਲਾਨ ਕੱਟੇ ਗਏ ਨੇ ਤੇ ਜਿਹੜੇ ਤਿੰਨ ਚਾਰ ਗੱਡੀਆਂ ਸਕੂਲ ਦੀਆਂ ਛੱਡੀਆਂ ਨੇ, ਉਹ ਸਿਰਫ ਤਾਂ ਛੱਡੀਆਂ ਨੇ, ਉਹਨਾਂ ਦੇ ਡਾਕੂਮੈਂਟਸ ਕੰਪਲੀਟ ਸੀਗੇ, ਪ੍ਰੋਪਰ ਯੂਨੀਫਾਰਮ ਸੀ, ਪ੍ਰੋਪਰ ਸਾਰੀ ਉਹਨਾਂ ਨੇ ਹਦਾਇਤਾਂ ਨੂੰ ਮੰਨਿਆ ਹੋਇਆ ਸੀ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਰਟੀਓ ਕੀ ਸਕੂਲ ਦੇ ਲੋਕ ਟਰਾਂਸਪੋਰਟਰਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਗੱਡੀਆਂ ਦੇ ਪੇਪਰ ਵੀ ਪੂਰੇ ਹੋਣੇ ਚਾਹੀਦੇ ਸਰ?
ਸਕੂਲ ਦਿਆਂ ਨੂੰ ਇਹੀ ਹੈ ਕਹਿਣਾ ਚਾਹੁੰਦਾ ਮੈਂ, ਜੋ ਸ- ਸਰਕਾਰ ਦੀ ਇੰਸਟਰਕਸ਼ਨ ਨੇ, ਜੋ ਹਦਾਇਤਾਂ ਨੇ, ਉਹਨਾਂ ਨੂੰ ਚੰਗੀ ਤਰ੍ਹਾਂ ਫੋਲੋ ਕੀਤਾ ਜਾਵੇ ਉਹਨਾਂ ਵੱਲੋਂ, ਤਾਂ ਕਿ ਜੋ ਬੱਚਿਆਂ ਦੀ ਹਰਾਸਮੈਂਟ ਹੁੰਦੀ ਹੈ, ਅਸੀਂ ਚੈਕਿੰਗ ਦੌਰਾਨ ਬੱਸਾਂ ਰੋਕਦੇ ਨੇ, ਉਹ ਉਸ ਨੂੰ ਮੁੱਖ ਰੱਖਦੇ ਹੋਏ ਬੱਚਿਆਂ ਨੂੰ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਇੱਥੇ ਲਗਾਤਾਰ ਚੈਕਿੰਗਾਂ ਕੀਤੀਆਂ ਜਾਣਗੀਆਂ?
ਇੱਦਾਂ ਹੀ ਕੀਤੀਆਂ ਜਾਣਗੀਆਂ, ਰੂਟੀਨ ਚੈਕਿੰਗ ਕੀਤੀਆਂ ਜਾਣਗੀਆਂ।
ਤੁਸੀਂ ਦੇਖ ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਏਆਰਟੀਓ ਸਾਹਿਬ ਦੇ ਨਾਲ। ਉਹਨਾਂ ਨੇ ਦੱਸਿਆ ਜੋ ਜਲੰਧਰ ਦੇ ਵਿੱਚ ਐਦਾਂ ਹੀ ਜੋ ਪ੍ਰਾਈਵੇਟ ਸਕੂਲਾਂ ਦੇ ਅਦਾਰਿਆਂ ਵੱਲੋਂ ਸਖ- ਜੋ ਹੈ ਕਾਨੂੰਨਾਂ ਦੇ ਉੱਤੇ ਧੱਜੀਆਂ ਉਡਾਈਆਂ ਜਾਣਗੀਆਂ, ਉਹਨਾਂ ਤੇ ਸਖਤ ਕਿਹੜੀਆਂ ਕਾਰਵਾਈਆਂ ਜਲੰਧਰ ਦੇ ਵਿੱਚ ਲਗਾਤਾਰ ਕੀਤੀਆਂ ਜਾਣਗੀਆਂ। ਸੁਨੀਲ ਮਹਾਜਨ, Jagbani ਟੀਵੀ, ਜਲੰਧਰ।